ਬਹੁਤ ਬਹੁਤ ਧੰਨਵਾਦ ਜੀ ਸਾਰੇ ਮੇਰੇ ਵੀਰਾਂ ਦਾ, ਭੈਣਾਂ ਭਰਾਵਾਂ ਦਾ। ਪਰਮਾਤਮਾ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਜੀ। ਬਹੁਤ ਬਹੁਤ ਧੰਨਵਾਦ ਸਾਰੇ ਮੇਰੇ ਵੀਰਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ, YouTube channel ਦਾ ਬਹੁਤ ਬਹੁਤ ਧੰਨਵਾਦ ਆ ਜੀ। ਜਿਹੜੇ ਮੇਰੇ ਭੈਣ ਭਰਾ ਉੱਥੇ ਡਿਊਟੀਆਂ ਸੇਵਾਵਾਂ ਨਿਭਾ ਰਹੇ ਨੇ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। YouTube family ਦਾ ਬਹੁਤ ਬਹੁਤ ਧੰਨਵਾਦ ਆ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਪਰਿਵਾਰਾਂ ਤੇ ਜੀ, ਨਾਮ ਦੀ ਦਾਤ ਬਖਸ਼ੇ। ਮੇਰੇ ਨਗਰ ਦਾ ਵੀ ਤਹਿ ਦਿਲੋਂ ਧੰਨਵਾਦ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਸਾਰੇ ਹੀ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਨਾਮ ਦੀ ਦਾਤ ਬਖਸ਼ੇ ਜੀ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਜੀ। ਬਹੁਤ ਬਹੁਤ ਧੰਨਵਾਦ ਆ ਮੇਰੇ ਨਗਰ ਦਾ, ਮੇਰੇ ਨਗਰ ਦੇ ਬੱਚਿਆਂ ਦਾ, ਭੈਣਾਂ ਦਾ, ਵੀਰਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਜੀ। ਮੈਂ ਅੱਜ ਲਾਈਵ ਪਹਿਲਾਂ ਮੈਂ ਅੰਦਰ ਬੈਠੇ ਨੇ ਸਟਾਰਟਿੰਗ ਕੀਤੀ ਸੀਗੀ ਅਤੇ ਉਹ ਕਿਸੇ ਕਾਰਨਾਂ ਕਰਕੇ ਪਿੱਛੋਂ ਆਵਾਜ਼ ਨਹੀਂ ਆ ਰਹੀ। ਮੈਂ ਦੋ ਦੋ ਤਿੰਨ ਵਾਰੀ ਕੱਟ ਕੇ ਲਾਈ ਸੀਗੀ, ਇਸ ਕਰਕੇ ਉਹ ਆਵਾਜ਼ ਨਹੀਂ ਆ ਰਹੀ। ਚਲੋ ਕੋਈ ਕਿਸੇ ਕਾਰਨਾਂ ਕਰਕੇ ਵੀ ਉਹਦੇ 'ਚ ਨੁਕਸ ਪੈ ਗਿਆ ਅਤੇ ਮੈਂ ਫਿਰ ਬਾਅਦ ਦੇ ਵਿੱਚ ਮੈਂ ਕਿਹਾ ਵੀ ਚਲੋ ਆਪਾਂ ਵੀਡੀਓ ਬਣਾ ਲਈਏ। ਮੈਂ ਸਾਰੇ ਵੀਰਾਂ ਦਾ, ਭੈਣਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਮੇਰੇ ਭੈਣ ਭਰਾ ਮੇਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਨੇ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ, ਨਵੇਂ ਜੁੜੇ ਭੈਣ ਭਰਾਵਾਂ ਦਾ ਵੀ। ਵੀਰੋ, ਜਿੰਨਾ ਹੀ ਭੈਣ ਭਰਾਵਾਂ ਦੇ ਵਿੱਚ ਤਾਕਤ ਹੁੰਦੀ ਹੈ ਨਾ, ਉਨੀ ਤਾਕਤ ਕਿਸੇ ਦੇ ਵਿੱਚ ਨਹੀਂ ਹੁੰਦੀ। ਆਪਾਂ ਗਲਤ ਅਨਸਰਾਂ ਦੇ ਵਿੱਚ ਪੈ ਜਾਂਦੇ ਹਾਂ, ਹੈ ਨਾ। ਕਈ ਵਾਰੀ ਆਪਾਂ ਜੁੜ ਹੀ ਉਹ ਜਿਹੇ ਬੰਦਿਆਂ ਨਾਲ ਬਹਿ ਜਾਂਦੇ ਹਾਂ ਕਿ ਆਪਣਾ ਕੁਛ ਵੀ ਨਹੀਂ ਸਵਾਰਿਆ ਜਾਂਦਾ, ਨਾ ਸਵਾਰਿਆ ਜਾਂਦਾ, ਨਾ ਅੱਗੇ ਨੂੰ ਤੁਰਦੇ ਹਾਂ, ਹੈ ਨਾ।
ਮੈਂ ਸਭ ਤੋਂ ਪਹਿਲਾਂ ਤਾਂ ਮਾਹੀ ਭੈਣ ਜੀ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਨੂੰ, ਪਰਿਵਾਰ ਤੰਦਰੁਸਤੀ ਬਖਸ਼ੇ ਜੀ, ਨਾਮ ਦੀ ਦਾਤ ਬਖਸ਼ੇ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਜੀ। ਮੈਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਇਸ ਭੈਣ ਨੂੰ ਵੱਧ ਤੋਂ ਵੱਧ ਤਰੱਕੀਆਂ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਜੀ। ਬਹੁਤ ਚੰਗੇ ਭੈਣ ਜੀ ਨੇ, ਬਹੁਤ ਸੁਭਾਅ ਦੇ, ਬਹੁਤ ਵਧੀਆ ਨੇ। ਬਾਕੀ ਮੈਂ ਕੋਈ ਵੀ ਮੈਨੂੰ ਮੁਸ਼ਕਲ ਹੋਵੇ, ਮੈਂ ਇਸ ਭੈਣ ਜੀ ਦਾ ਆਸਰਾ ਜ਼ਰੂਰ ਤੱਕਦਾ, ਠੀਕ ਹੈ ਜੀ। ਪਰ ਮੈਨੂੰ ਹਜੇ ਤੱਕ ਇਹਨਾਂ ਨੇ ਕੋਈ ਵੀ ਇਹੋ ਜਿਹਾ ਜਵਾਬ ਨਹੀਂ ਦਿੱਤਾ ਵੀ ਮੈਂ ਅੱਜ ਬੀਜੀ ਹਾਂ ਜਾਂ ਮੇਰੇ ਕੋਲ ਟਾਈਮ ਨਹੀਂ ਹੈ। ਵੇਖੋ, ਆਪਾਂ ਭੈਣਾਂ ਦੀ ਕਦਰ ਨਹੀਂ ਕਰਦੇ ਅਤੇ ਭੈਣਾਂ ਫਿਰ ਵੀ ਵੀਰਾਂ ਲਈ ਕਿੰਨਾ ਸੋ ਕੁਛ ਸੋਚਦੀਆਂ। ਵੀਰੋ, ਇੱਦਾਂ ਦੀ ਨਾ ਸੋਚਿਆ ਕਰੋ। ਸਾਰੇ ਮੇਰੇ ਵੀਰ ਭੈਣ ਭਰਾ, ਭੈਣਾਂ ਭਰਾ ਭੈਣਾਂ ਦੀ ਕਦਰ ਕਰਿਆ ਕਰੋ। ਇਹਨਾਂ ਦੀ ਜਿਹੜੇ ਆਸ਼ੀਰਵਾਦ ਨੇ, ਇਹਨਾਂ ਦੇ ਆਸ਼ੀਰਵਾਦਾਂ 'ਚ ਇੰਨੀ ਤਾਕਤ ਨੇ ਕਿ ਕੋਈ ਝੱਖੜ ਝੁੱਲਾ ਨਹੀਂ ਆਪਾਂ ਨੂੰ ਅਸਰ ਕਰੂਗਾ ਜੇ ਆਪਾਂ ਇਹਨਾਂ ਦਾ ਸਤਿਕਾਰ ਕਰਾਂਗੇ। ਠੀਕ ਹੈ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਸ ਭੈਣ ਜੀ ਦਾ। ਆਪਾਂ ਜੇ ਕਦਰ ਕੀਤੀ ਤਾਂ ਫੇਰ ਆਪਾਂ ਅਗਾਂਹ ਨੂੰ ਤੁਰਦੇ ਆ। ਇਹ ਕਈ ਲੋਕ ਕਹਿ ਦਿੰਦੇ ਆ ਵੀ ਲੈ ਵਡਿਆਈ ਕਰਦਾ, ਇਹ ਵਿਊ ਲੈਣ ਦਾ ਮਾਰਾ ਇੱਦਾਂ ਕਰਦਾ। ਨਹੀਂ ਵੀਰੋ, ਇਹੋ ਜਿਹਾ ਮੇਰੇ ਮਨ ਦੇ ਵਿੱਚ ਕੋਈ ਵੀ ਨਹੀਂ ਗਾ, ਨਾ ਮੈਂ ਇਹੋ ਜਿਹਾ ਮਨ 'ਚ ਸੋਚਦਾ। ਮੈਂ ਇੱਕ ਮਨ 'ਚ ਤੁੱਕ ਕੇ ਅਰਦਾਸ ਕਰਦਾ ਹੁੰਦਾ ਵੀ ਜਿਹਨੂੰ ਮੈਂ ਭੈਣ ਬਣਾ ਲਿਆ, ਉਹਨੂੰ ਮੈਂ ਦਿਲੋਂ ਭੈਣ ਬਣਾ ਲਿਆ ਜੀ। ਠੀਕ ਹੈ ਜੀ। ਬਾਕੀ ਕੋਈ ਏਡੀ ਕੋਈ ਗੱਲ ਨਹੀਂ, ਤੁਸੀਂ ਵੀ ਕਰਕੇ ਵੇਖੋ, ਤੁਸੀਂ ਵੀ ਭੈਣਾਂ ਭੈਣਾਂ ਦੀ ਕਦਰ ਕਰਕੇ ਦੇਖੋ ਨਾ, ਤਾਂ ਤੁਹਾਨੂੰ ਆਪੇ ਹੀ ਐਟੋਮੈਟਿਕ ਪਤਾ ਲੱਗ ਜੂਗਾ ਵੀ ਇਹਨਾਂ ਦੇ ਆਸ਼ੀਰਵਾਦਾਂ 'ਚ ਕਿੰਨੀ ਕੁ ਤਾਕਤ ਆ। ਆਪਾਂ ਕੀ ਕਰਦੇ ਆ, ਕਈ ਮੇਰੇ ਭੈਣ ਭਰਾ ਐਸੇ ਵੀ ਹੁੰਦੇ ਆ ਕਿ ਵੀ ਭੈਣਾਂ ਉਹਨਾਂ ਨੂੰ ਸਲਾਹ ਵੀ ਦੇ ਦਿੰਦੀਆਂ, ਫਿਰ ਵੀ ਉਹ ਵੀਰ ਉਸੇ ਭੈਣਾਂ 'ਤੇ ਹੀ ਉਲਟ ਹੋ ਜਾਂਦੇ ਆ। ਠੀਕ ਹੈ ਜੀ। ਉਹਨਾਂ ਦਾ ਨਾਂ ਤਾਂ ਲੈਣ ਦੀ ਦੂਰ ਦੀ ਗੱਲ, ਉਹਨਾਂ ਨੂੰ ਭੰਡਣਾ ਸ਼ੁਰੂ ਕਰ ਦਿੰਦੇ। ਠੀਕ ਹੈ ਜੀ। ਕੋਈ ਅੱਜ ਕੱਲ੍ਹ ਆਪਾਂ ਨੂੰ ਟਾਈਮ 'ਚੋਂ ਟਾਈਮ ਕੱਢ ਕੇ ਕੋਈ ਵੀ ਨਹੀਂ ਦੱਸ ਸਕਦਾ। ਠੀਕ ਹੈ ਜੀ। ਮੈਂ ਤਾਂ ਇਸ ਭੈਣ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਆਪਦੇ ਟਾਈਮ 'ਚੋਂ ਟਾਈਮ ਕੱਢ ਕੇ ਸਾਨੂੰ ਸਾਰਾ ਕੁਝ ਦੱਸਦੇ ਨੇ, ਠੀਕ ਹੈ, ਸਾਰਾ ਕੁਝ ਸਮਝਾਉਂਦੇ ਨੇ। ਠੀਕ ਹੈ ਜੀ। ਬਾਕੀ ਮੈਂ ਜਿਹੜੀ ਗੱਲ ਉਹਨਾਂ ਨੇ ਮੈਨੂੰ ਸਮਝਾਈ, ਮੈਂ ਉਸ ਗੱਲ 'ਤੇ ਅਮਲ ਕਰਕੇ, ਠੀਕ ਹੈ ਜੀ, ਮੈਂ ਅੱਗੇ ਨੂੰ ਬਹੁਤ ਜ਼ਿਆਦਾ ਤੁਰ ਚੁੱਕਾ। ਮੈਂ ਕਦਰ ਵੀ ਕਰਦਾ, ਠੀਕ ਹੈ ਜੀ। ਪਰਮਾਤਮਾ ਅੱਗੇ ਅਰਦਾਸ ਬੇਨਤੀ ਵੀ ਕਰਦਾ, ਸੱਚੇ ਪਾਤਸ਼ਾਹ ਇਸ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੀਂ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੀਂ ਜੀ। ਵੇਖੋ ਜੀ, ਇਹ ਜਿਹੜਾ ਗੁਣ ਹੁੰਦਾ ਨਾ, ਇਹ ਗੁਣ ਵੀ ਕੋਈ ਕੋਈ ਬੰਦਾ ਦੇ ਸਕਦਾ।
ਹਰੇਕ ਦੇ ਗੁਣ ਦੇਣਾ ਵੱਸ ਦੀ ਗੱਲ ਨਹੀਂ ਗੀ। ਉਹਨਾਂ ਨੇ ਸਾਡੀ ਵੀਡੀਓ ਵੇਖੀਆਂ, ਸਾਡੇ ਬੱਚਿਆਂ 'ਤੇ, ਸਾਡੇ ਪਰਿਵਾਰ 'ਤੇ ਦੁੱਖ ਜ਼ਾਹਰ ਕੀਤਾ ਵੀ ਇਹ ਕਿੱਦਾਂ ਤੁਰਦੇ ਵਿਚਾਰੇ, ਕਿੱਦਾਂ ਆਪਦਾ ਪਰਿਵਾਰ ਅਗਾਂਹ ਸੰਭਾਲਦੇ ਆ, ਠੀਕ ਹੈ ਜੀ, ਬੱਚੇ ਕਿਵੇਂ ਪੜ੍ਹਾਉਂਦੇ ਆ, ਕੀ ਗੁਜ਼ਾਰਾ। ਫਿਰ ਇਹਨਾਂ ਨੂੰ ਮੈਂ ਸਾਰੀ ਆਪਦੀ ਹੱਡ ਬੀਤੀ ਦੱਸੀ। ਇਹ ਰੋ ਪਏ, ਬਹੁਤ ਰੋਏ ਇਹ। ਇਹ ਭੈਣ ਜੀ ਨੇ ਮੈਨੂੰ ਬਾਅਦ ਦੇ ਵਿੱਚ ਕਾਲ ਕਰਕੇ ਦੱਸਿਆ, ਉਹ ਆਂਹਦੇ ਵੀਰ ਜੀ ਤੁਹਾਡੀ ਜਿਹੜੀ ਮੈਂ ਕਹਾਣੀ ਸੁਣੀ ਨਾ ਅਤੇ ਮੈਂ ਬਹੁਤ ਜ਼ਿਆਦਾ ਰੋਈ, ਬਹੁਤ। ਮੈਂ ਕਿਹਾ ਭੈਣ ਜੀ ਜੇ ਕਿਸੇ ਨੂੰ ਦੁੱਖ ਸੁਣਾਈਏ ਤਾਂ ਦੁੱਖ ਵੰਡਿਆ ਜਾਂਦਾ, ਵੰਡਾਉਣ ਵਾਲਾ ਵੀ ਕੋਈ ਹੈ ਜਿਹਨੂੰ ਅਗਾਂਹ ਦੁੱਖ ਹੋਣ। ਦੂਜੀ ਗੱਲ ਇਹ ਹੈ, ਪਰ ਇੱਦਾਂ ਨਹੀਂ ਉਸ ਵੀ ਘਬਰਾਉਂਦੇ ਵੀ ਜਾਂ ਮੈਂ ਤੁਹਾਨੂੰ ਬਸ ਜੀ ਇੱਕ ਵਾਰੀ ਮੈਂ ਦੱਸਤਾ ਮੁੜ ਕੇ ਮੈਂ ਨਹੀਂ ਦੱਸਣਾ, ਇਹ ਜਿਹੀ ਕੋਈ ਗੱਲ ਨਹੀਂ। ਉਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ, ਵੀਰ ਜੀ ਤੁਸੀਂ ਕਦੋਂ ਵੀ ਚੌਵੀ ਘੰਟੇ ਹੈ ਫੋਨ ਖੁੱਲ੍ਹਾ ਰਹਿੰਦਾ, ਠੀਕ ਹੈ। ਹਾਂ ਮੈਂ ਕਿਸੇ ਕੋਈ ਬਾਹਰ ਕੰਮ ਧੰਦਾ ਕਰ ਰਹੀ ਹੋਵਾਂਗੀ ਜਾਂ ਤੁਹਾਡਾ ਫੋਨ ਨਹੀਂ ਅਟੈਂਡ ਕਰ ਸਕੀ, ਮੈਂ ਤੁਹਾਨੂੰ ਬੈਕ ਕਾਲ ਜ਼ਰੂਰ ਕਰੂੰਗੀ, ਠੀਕ ਹੈ ਜੀ। ਵੇਖੋ ਵੀਰੋ, ਜੇ ਆਪਾਂ ਕਦਰ ਕਰਾਂਗੇ ਨਾ ਤਾਂ ਆਪਾਂ ਨੂੰ ਕਦਰ ਕਰਦਿਆਂ ਦੇ ਕੋਈ ਜ਼ੁਬਾਨ ਨਹੀਂ ਥੱਕਦੀ, ਕੋਈ ਆਪਣੇ ਹੱਥ ਪੈਰ ਨਹੀਂ ਥੱਕਦੇ, ਠੀਕ ਹੈ ਜੀ। ਜੇ ਆਪਾਂ ਭੈਣਾਂ ਦੀ ਕਦਰ ਕਰਾਂਗੇ ਤਾਂ ਆਪਾਂ ਨੂੰ ਸਭ ਕੁਛ ਪ੍ਰਾਪਤ ਹੋਊਗਾ। ਜੇ ਆਪਾਂ ਇਹਨਾਂ ਦੇ ਉਲਟ ਚੱਲਾਂਗੇ ਤਾਂ ਫੇਰ ਨਹੀਂ, ਫੇਰ ਭਾਵੇਂ ਜਿਹੜਾ ਕੋਈ ਮਰਜ਼ੀ ਕਰੀ ਚੱਲੋ, ਫਿਰ ਤਾਂ ਆਪਾਂ ਨੂੰ ਰੱਬ ਨੇ ਵੀ ਨਹੀਂ ਬਖਸ਼ਣਾ। ਸੋ ਇਸ ਤਰ੍ਹਾਂ ਕਰਕੇ ਸਾਰੇ ਭੈਣ ਭਰਾ ਆਪਾਂ ਸਾਰਿਆਂ ਨੇ ਰਲ ਮਿਲ ਕੇ ਅੱਗੇ ਜਾਣਾ। ਇੱਕ ਮਾਂ ਪੁੱਤ ਦੀ ਜੋੜੀ ਚੈਨਲ ਹੈ ਗੁਰਦਾਸਪੁਰ ਤੋਂ ਭੈਣ ਜੀ ਬਲਜੀਤ ਕੌਰ ਭੈਣ ਜੀ, ਉਹਨਾਂ ਦੀ ਵੀ ਵੀਡੀਓ ਨੂੰ ਆਪਾਂ ਸਾਰਿਆਂ ਨੇ ਅੱਗੇ ਤੋਂ ਅੱਗੇ ਲਿਜਾਣਾ, ਚੈਨਲ ਨੂੰ ਅੱਗੇ ਤੋਂ ਅੱਗੇ ਆਪਾਂ ਲਿਜਾਣਾ, ਠੀਕ ਹੈ। ਜੇ ਭੈਣਾਂ ਆਪਣਾ ਸਾਥ ਦਿੰਦੀਆਂ ਨਾ ਤਾਂ ਵੀਰਾਂ ਦਾ ਵੀ ਹੱਕ ਬਣਦਾ ਆਪਾਂ ਵੱਧ ਤੋਂ ਵੱਧ ਭੈਣਾਂ ਨੂੰ ਅੱਗੇ ਲੈ ਕੇ ਚੱਲੀਏ। ਸਾਰਿਆਂ ਨੇ ਆਪਾਂ ਰਲ ਮਿਲ ਕੇ ਅੱਗੇ ਜਾਣਾ। ਕੋਈ ਐਸੀ ਗੱਲ ਨਹੀਂ ਗੀ ਵੀ ਜਾਂ ਮੈਨੂੰ ਹੀ ਸਪੋਰਟ ਕਰੀ ਚੱਲੋ, ਹੋਰ ਕਿਸੇ ਨੂੰ ਕਰੋ ਨਾ, ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਜੇ ਆਪਾਂ ਮੰਨ ਲਓ ਵੀ ਕਿਸੇ ਨੇ ਆਪਾਂ ਨੂੰ ਇੱਕ ਛੋਟੀ ਜਿਹੀ ਉਦਾਹਰਨ ਹੈ, ਆਪਾਂ ਨੂੰ ਵਿਆਹ ਦਾ ਸੱਦਾ ਪੱਤਰ ਆ ਗਿਆ, ਠੀਕ ਹੈ ਜੀ। ਪਹਿਲਾਂ ਅਗਲਾ ਆਪਦਾ ਘਰ ਦੇ ਮੈਂਬਰ ਕਹਿੰਦੇ ਆ ਵਿਆਹ 'ਤੇ ਆਇਓ ਭਾਈ ਸਾਰੇ ਜਾਣੇ, ਸਾਰੇ ਮੇਰੇ ਭੈਣ ਭਰਾ ਭਾਈ ਉੱਥੇ ਆਇਓ, ਇਸ ਦਿਨ ਨੂੰ ਆਪਣੇ ਵਿਆਹ ਸ਼ੁਰੂ ਆ, ਉਸ ਦਿਨ ਤੱਕ ਲਾਸਟ ਤੱਕ ਵੀ ਤੁਹਾਡਾ ਜਿਹੜਾ ਰਾਸ਼ਨ ਪਾਣੀ ਹੈ ਉਹ ਭਾਈ ਆਪਣੇ ਘਰੇ ਹੀ ਚੱਲੂਗਾ, ਤੁਸੀਂ ਘਰ ਨਹੀਂ ਪਕਾਉਣਾ, ਹੈ ਨਾ। ਅਤੇ ਕਿੰਨੇ ਮਨ ਨੂੰ ਜਾਣੀ ਕਿ ਖੁਸ਼ੀ ਹੁੰਦੀ ਆ ਵੀ ਭੈਣ ਭਰਾ ਕਿੱਦਾਂ ਮਾਣ ਸਤਿਕਾਰ ਕਰਦਾ ਨਾ, ਅਤੇ ਆਪਾਂ ਉਹਦੇ ਜਾਂਦੇ ਹਾਂ।
ਆਪਾਂ ਜਿੰਨੀ ਜੋਕਰੇ ਆ ਸੇਵਾਵਾਂ ਡਿਊਟੀਆਂ ਨਿਭਾਏ ਆਉਂਦੇ ਹਾਂ। ਦੂਸਰੀ ਗੱਲ ਇਹ ਹੈ ਵੀ ਜੇ ਭੈਣ ਭਰਾ ਆਪਾਂ ਨੂੰ ਕਦਰ ਕਰਕੇ ਲਿਜਾਂਦਾ ਹੈ ਨਾ, ਮਾਣ ਤਾਂ ਮਾਣ ਸਤਿਕਾਰ ਨਾਲ ਜਾਂਦਾ ਅਤੇ ਆਪਣਾ ਵੀ ਫਰਜ਼ ਬਣਦਾ ਉਹਦੇ ਨਾਲ ਖੜ੍ਹਨ ਦਾ। ਠੀਕ ਹੈ ਜੀ। ਜੇ ਆਪਾਂ ਭੈਣ ਭਰਾਵਾਂ ਦੀ ਕਦਰ ਕਰਾਂਗੇ ਤਾਂ ਤਾਂ ਹੀ ਆਪਾਂ ਅੱਗੇ ਨੂੰ ਚੱਲਾਂਗੇ। ਜੇ ਆਪਾਂ ਕਹਿ ਤਾ ਵੀ ਸਾਰੇ ਮੇਰੇ ਚੈਨਲ 'ਚ ਹੀ ਰਹੋ ਜਾਂ ਮੈਨੂੰ ਹੀ ਸਪੋਰਟ ਕਰੋ, ਹੋਰ ਕਿਸੇ ਕੋਲ ਜਾਓ ਨਾ, ਇੱਦਾਂ ਦੀ ਕੋਈ ਗੱਲ ਨਹੀਂ। ਜੇ ਆਪਾਂ ਕਿਸੇ ਭੈਣ ਭਰਾ ਨੂੰ ਬਰਾਬਰ ਲਿਜਾਂਦੇ ਹਾਂ ਨਾ, ਫਿਰ ਆਪਾਂ ਐਟੋਮੈਟਿਕ ਹੀ ਅਗਾਂਹ ਤੁਰੇ ਜਾਂਦੇ ਹਾਂ। ਦੋ ਦੋ ਭਰਾ ਜਾਂਦੇ ਤੁਰੇ ਰਸਤੇ ਦੇ ਵਿੱਚ, ਠੀਕ ਹੈ ਜੀ, ਉਹ ਦੋਨੇ ਬਰਾਬਰ ਹੀ ਤੁਰੇ ਜਾਂਦੇ ਆ। ਕਈ ਵਾਰੀ ਕੋਈ ਚੀਜ਼ ਆਉਂਦੀ ਹੈ, ਫਿਰ ਪਿੱਛੇ ਹੁੰਦਾ, ਫਿਰ ਉਹਦੇ ਬਰਾਬਰ ਜਾ ਕੇ ਰਲ ਕੇ ਭੱਜ ਕੇ ਗੱਲ ਸੁਣਦਾ, ਠੀਕ ਹੈ ਕਿ ਨਹੀਂ? ਇਸੇ ਤਰ੍ਹਾਂ ਹੀ ਆਪਾਂ ਜੇ ਕੋਈ ਭੈਣ ਭਰਾ ਪਿੱਛੇ ਨੂੰ ਜਾਂਦਾ, ਸਾਰੇ ਭੈਣ ਭਰਾ ਰਲ ਮਿਲ ਕੇ ਉਹਦੀ ਕੇਅਰ ਕਰੋ, ਉਹਨੂੰ ਕੋਈ ਵੀਰੇ ਕੋਈ ਚੱਕਰ ਨਹੀਂ, ਘਬਰਾਉਣ ਦੀ, ਅਸੀਂ ਤੇਰੇ ਨਾਲ ਆ, ਠੀਕ ਹੈ। ਕਿੰਨਾ ਸਾਥ ਹੋ ਜਾਂਦਾ। ਅਤੇ ਜੇ ਆਪਾਂ ਕਿਸੇ ਦੀ ਕਦਰ ਕਰਾਂਗੇ ਤਾਂ ਫਿਰ ਹੀ ਆਪਾਂ ਅਗਾਂਹ ਕਿਤੇ ਚੱਲਾਂਗੇ। ਮੈਂ ਸਾਰੇ ਵੀਰਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਪਰ ਸੋਚ ਇੱਕ ਨੂੰ ਲੈ ਕੇ ਤੁਰੋ, ਦੋ ਹੀ ਪਾਸੇ ਸੋਚਾਂ ਨਾ ਰੱਖੋ, ਠੀਕ ਹੈ ਜੀ। ਵੀ ਮੈਂ ਅੱਜ ਇਹਦੇ ਗਿਆ, ਇਹ ਕੱਲ੍ਹ ਨੂੰ ਮੈਂ ਵੇਖਾਂ ਵੀ ਮੇਰੇ ਆਉਂਦਾ ਕਿ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਸਾਰੇ ਮੇਰੇ ਵੀਰ ਇਸੇ ਤਰ੍ਹਾਂ ਜੁੜ ਮਿਲ ਕੇ ਰਹੋ। ਹਾਂ, ਇੱਕ ਗੱਲ ਕਹਿਣੀ ਜ਼ਰੂਰ ਬਣਦੀ ਹੈ, ਕਈ ਵਾਰੀ ਭੈਣ ਭਰਾ ਤੋਂ ਕੰਮ ਧੰਦੇ ਦੇ ਵਿੱਚ ਨਹੀਂ ਆਇਆ ਜਾਂਦਾ। ਹੁਣ ਤਾਂ ਚੱਲ ਬੱਚਿਆਂ ਨੂੰ ਛੁੱਟੀਆਂ ਹੈ ਨਾ, ਵੀ ਚੱਲ ਭੈਣ ਭਰਾ ਨੂੰ ਸਾਥ ਸੌਰੀ ਟਾਈਮ ਮਿਲ ਜਾਂਦਾ, ਅਤੇ ਨਹੀਂ ਇਸ ਟਾਈਮ ਨੂੰ ਸਾਰੇ ਭੈਣ ਭਰਾ ਬਿਜੀ ਹੁੰਦੇ ਆ। ਕਿਸੇ ਨੇ ਬੱਚਿਆਂ ਨੂੰ ਤੋਰਨਾ, ਕਿਸੇ ਵੀਰ ਜੀ ਨੇ ਜੋਬ 'ਤੇ ਜਾਣਾ, ਉਹਨੂੰ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਜਲਦੀ ਤੋਂ ਜਲਦੀ ਉਹਨੂੰ ਟਾਈਮ ਸਿਰ ਭੇਜਣਾ ਹੈ ਨਾ। ਕਈ ਵਾਰੀ ਨਹੀਂ ਟਾਈਮ ਹੁੰਦਾ, ਉਸ ਟਾਈਮ ਆਪਣੀ ਲਾਈਵ ਚੱਲ ਰਹੀ ਹੁੰਦੀ ਹੈ। ਇਸ ਤਰ੍ਹਾਂ ਦਾ ਕੋਈ ਕਿਸੇ ਭੈਣ ਭਰਾ ਨੇ ਇਤਰਾਜ਼ ਨਹੀਂ ਕਰਨਾ, ਠੀਕ ਹੈ ਜੀ। ਉਹ ਜਦੋਂ ਅੱਜ ਨਾ ਆਇਆ, ਉਹ ਦੂਸਰੇ ਟਾਈਮ 'ਤੇ ਲਾਈਵ ਦੇ ਵਿੱਚ ਹਾਜ਼ਰੀ ਉਹ ਜ਼ਰੂਰ ਭਰੂਗਾ, ਨਾਲੇ ਆਪਦੀ ਸਮੱਸਿਆ ਦੱਸ ਦੂਗਾ ਵੀ ਇਸ ਤਰ੍ਹਾਂ ਕਰਕੇ ਵੀ ਮੈਂ ਨਹੀਂ ਆ ਰਿਹਾ ਸੀ, ਵੀ ਮੈਨੂੰ ਮਜਬੂਰੀ ਸੀਗੀ, ਮੈਂ ਆਹ ਆਹ ਕੰਮ ਕਰ ਰਿਹਾ ਸੀ। ਉਹਦੀ ਮਜਬੂਰੀ ਨੂੰ ਆਪਾਂ ਇਹ ਸਮਝਣਾ, ਠੀਕ ਹੈ ਜੀ। ਇਹ ਨਹੀਂ ਸੋਚਣਾ ਵੀ ਉਹਨੇ ਜਾਣ ਕੇ ਵੀ ਮੈਨੂੰ ਬਹਾਨਾ ਮਾਰਿਆ। ਆ ਗਈ ਸਮਝ? ਬਹਾਨੇ ਵਾਲੀ ਕੋਈ ਗੱਲ ਨਹੀਂ ਗੀ, ਠੀਕ ਹੈ ਜੀ। ਇਹ ਥੋੜ੍ਹੀ ਜਿਹੀ ਆਪਾਂ ਆਪ ਨੂੰ ਸੋਚੀਏ, ਬਹੁਤ ਵਧੀਆ ਰਵਾਂਗੇ। ਵੀ ਜਿਵੇਂ ਕਿਸੇ ਨੂੰ ਮਿੰਟੋ ਮਿੰਟ ਹੀ ਜੇ ਕੋਈ ਭੈਣ ਭਰਾ ਦੀ ਲਾਈਵ ਲੱਗਦੀ ਹੈ, ਆਪਾਂ ਫਟਾਫਟ ਜਾ ਕੇ ਉਹਨੂੰ ਕਮੈਂਟ ਕਰਦੇ ਹਾਂ, ਲਓ ਜੀ ਮੈਂ ਆ ਮੈਂ ਇਸ ਤਰ੍ਹਾਂ ਕਰਕੇ ਆ ਨਹੀਂ ਸਕਿਆ ਸੀ, ਮੈਂ ਤੁਹਾਡੀ ਲਾਈਵ ਦੇ ਵਿੱਚ ਆਇਆ, ਤੁਸੀਂ ਮੇਰੀ ਲਾਈਵ ਦੇ ਵਿੱਚ ਨਹੀਂ ਆਏ। ਇੱਦਾਂ ਨਹੀਂ ਕਹਿਣਾ ਚਾਹੀਦਾ, ਠੀਕ ਹੈ ਜੀ। ਆਪਾਂ ਸਾਰਿਆਂ ਨੇ ਰਲ ਮਿਲ ਕੇ ਜਾਣਾ, ਸਾਰੇ ਭੈਣ ਭਰਾਵਾਂ ਰਲ ਮਿਲ ਕੇ ਚੱਲੋ, ਹੈ ਨਾ, ਕਿੰਨਾ ਸੋਹਣਾ ਲੱਗਦਾ। ਇਹ ਇੱਕ ਆਪਣੀ ਜਿਹੜੀ YouTube family ਹੈ ਨਾ, ਇਹ ਸਾਰੇ ਭੈਣ ਭਰਾ ਰਲ ਕੇ ਚੱਲਾਂਗੇ ਤਾਂ ਆਪਾਂ ਨੂੰ ਫਾਇਦਾ ਹੋਊਗਾ। ਜੇ ਆਪਾਂ ਇੱਕ ਦੂਜੇ 'ਤੇ ਆਧਾ ਤਰਾਜਾ ਲਾਈ ਜਾਵਾਂਗੇ, ਪਰ ਆਪਾਂ ਜਿੱਥੇ ਖੜ੍ਹੇ ਦੇ ਖੜ੍ਹੇ ਅਤੇ ਆਪਾਂ ਅਗਾਂਹ ਨਹੀਂ ਚੱਲ ਪਾਉਂਦੇ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਸਾਰੇ ਵੀਰਾਂ ਨੂੰ, ਸਾਰਿਆਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਬੱਚਿਆਂ ਨੂੰ ਵੱਧ ਤੋਂ ਵੱਧ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ। ਤੁਹਾਡੇ ਸ਼ੇਅਰ ਕਰਨ ਦੇ ਨਾਲ ਸਾਡਾ ਬਹੁਤ ਜ਼ਿਆਦਾ ਫਾਇਦਾ ਹੁੰਦਾ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਣ ਜੀ। ਪਰਿਵਾਰਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ ਸੱਚੇ ਪਾਤਸ਼ਾਹ, ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਬੁਲਾਓ ਆਗਿਆ ਜੀ, ਜੇ ਉੱਚਾ ਨੀਵਾਂ ਕੁਛ ਬੋਲਿਆ ਗਿਆ ਹੋਵੇ ਤੁਸੀਂ ਬਖਸ਼ਣਯੋਗ ਹੋ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ ਸੱਚੇ ਪਾਤਸ਼ਾਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਜੀ।